ਕਦੇ-ਕਦੇ ਤੁਸੀਂ ਵੀ ਰਾਤ ਨੂੰ ਚੁੱਪਚਾਪ ਛੱਤ ਉੱਤੇ ਜਾ ਕੇ ਤਾਰਿਆਂ ਵੱਲ ਵੇਖ ਕੇ ਸੋਚਦੇ ਹੋਵੋਗੇ ਕਿ ਮੇਰੇ ਵੀ ਵੱਡੇ ਸੁਪਨੇ ਸੱਚ ਹੋ ਸਕਦੇ ਨੇ। ਕਿਉਂ ਹਰ ਵਾਰ ਦਿਲ ਅੰਦਰੋਂ ਕਹਿੰਦਾ ਏ, ਮੈਂ ਕਿਸੇ ਵੱਡੀ ਚੀਜ਼ ਲਈ ਬਣਿਆ ਹਾਂ, ਪਰ ਹਾਲਾਤ ਹਰ ਵਾਰ ਯਕੀਨ ਤੋੜ ਦਿੰਦੇ ਨੇ। ਅੱਜ ਵੀ ਤੁਸੀਂ ਸਵੇਰੇ ਉੱਠ ਕੇ ਆਪਣੀ ਮਾਂ ਨੂੰ ਵੇਖਦੇ ਹੋ, ਉਹਨਾਂ ਦੀਆਂ ਥੱਕੀਆਂ ਹੋਈਆਂ ਅੱਖਾਂ, ਪਿਓ ਦੀ ਮਿਹਨਤ, ਘਰ ਦੀ ਹਾਲਤ, ਤੇ ਦਿਲ ਵਿੱਚ ਇੱਕ ਤਕੜਾ ਜਜ਼ਬਾ ਬਣਦਾ ਏ, ਇਹ ਮੇਰੇ ਲਈ ਨਹੀਂ, ਸਿਰਫ ਮੇਰੇ ਪਰਿਵਾਰ ਲਈ ਵੀ ਕਰਨਾ ਏ। ਪਰ ਰਸਤਾ ਆਸਾਨ ਨਹੀਂ ਏ। ਲੋਕ ਹੱਸਣਗੇ, ਰੋਕਣਗੇ ਤੇ ਕੁਝ ਤਾਂ ਅਜਿਹੇ ਵੀ ਹੋਣਗੇ ਜੋ ਚਾਹੁਣਗੇ ਕਿ ਤੂੰ ਹਾਰ ਜਾਵੇਂ। ਪਰ ਭਰੋਸਾ ਰੱਖ, ਰੱਬ ਨੇ ਜਦ ਤੈਨੂੰ ਇਹ ਸੁਪਨਾ ਦਿਖਾਇਆ ਏ ਤਾਂ ਇਹਨੂੰ ਪੂਰਾ ਕਰਨ ਦੀ ਤਾਕਤ ਵੀ ਦੇਵੇਗਾ। ਜੇ ਤੂੰ ਰਾਤਾਂ ਨੂੰ ਜਾਗ ਕੇ ਕੰਮ ਕਰ ਰਿਹਾ ਏ ਤਾਂ ਯਕੀਨ ਰੱਖ, ਰੱਬ ਵੀ ਤੈਨੂੰ ਵੇਖ ਰਿਹਾ ਏ। ਹਰ ਇੱਕ ਰੋਜ਼ ਦਾ ਪਸੀਨਾ, ਹਰ ਇੱਕ ਹਾਰ ਦਾ ਦਰਦ ਕੱਲ੍ਹ ਨੂੰ ਤੇਰੀ ਕਾਮਯਾਬੀ ਦੇ ਤਾਜ 'ਚ ਪਰੋਇਆ ਜਾਵੇਗਾ। ਜਦੋਂ ਤੂੰ ਸਫਲ ਹੋ ਜਾਏਂਗਾ, ਲੋਕ ਆਖਣਗੇ, ਇਹ ਤਾਂ ਕਿਸਮਤ ਵਾਲਾ ਸੀ। ਪਰ ਉਹਨਾਂ ਨੂੰ ਕੀ ਪਤਾ ਤੂੰ ਕਿੰਨੇ ਰੋਜ਼ ਰੋਇਆ, ਕਿੰਨੀ ਵਾਰੀ ਟੁੱਟਿਆ ਤੇ ਕਿੰਨੀ ਵਾਰੀ ਡਿੱਗ ਕੇ ਦੁਬਾਰਾ ਖੜ੍ਹਾ ਹੋਇਆ। ਇਸ ਦੁਨੀਆ 'ਚ ਸਭ ਤੋਂ ਵੱਡਾ ਹਥਿਆਰ ਤੇਰੀ ਸੋਚ ਹੈ। ਜੇ ਤੂੰ ਸੋਚ ਲਿਆ ਕਿ ਤੂੰ ਕਰ ਸਕਦਾ ਏ, ਤਾਂ ਤੂੰ ਕਰ ਸਕਦਾ ਏ।
ਗੁਰਬਾਣੀ ਵਿੱਚ ਵੀ ਲਿਖਿਆ ਏ, ਜਿਨ ਜਿੱਤਿਆ ਮਨ ਆਪਣਾ, ਸੋਈ ਸੂਰੇ ਵੀਰ। ਆਪਣੇ ਮਨ ਨੂੰ ਯਕੀਨ ਦਿਵਾ ਕਿ ਤੂੰ ਕਰਕੇ ਦਿਖਾਏਂਗਾ।
ਇੱਕ ਛੋਟਾ ਬੱਚਾ ਜਦੋਂ ਪਹਿਲੀ ਵਾਰੀ ਸਾਈਕਲ ਚਲਾਉਣੀ ਸਿੱਖਦਾ ਹੈ, ਉਸ ਦਾ ਸੰਤੁਲਨ ਨਹੀਂ ਬਣਦਾ, ਪੈਰ ਹਿੱਲਦੇ ਨੇ, ਕਈ ਵਾਰੀ ਡਿੱਗ ਵੀ ਪੈਂਦਾ ਹੈ। ਪਰ ਕੀ ਉਹ ਛੱਡ ਦਿੰਦਾ ਹੈ? ਨਹੀਂ, ਉਹ ਫਿਰ ਉੱਠਦਾ ਹੈ, ਪੈਡਲ ਮਾਰਦਾ ਹੈ, ਹਰ ਵਾਰ ਦੁਬਾਰਾ ਸ਼ੁਰੂਆਤ ਕਰਦਾ ਹੈ ਅਤੇ ਫਿਰ ਸਾਈਕਲ ਦੌੜਾਉਣ ਲੱਗ ਜਾਂਦਾ ਹੈ। ਜ਼ਿੰਦਗੀ ਦੇ ਹਰ ਕੰਮ ਦੀ ਸ਼ੁਰੂਆਤ ਅਜਿਹੀ ਹੁੰਦੀ ਹੈ। ਪਹਿਲਾਂ ਡਰ ਲੱਗਦਾ ਹੈ, ਔਖਾ ਲੱਗਦਾ ਹੈ, ਪਰ ਜੇ ਹੌਸਲਾ ਨਾ ਟੁੱਟਣ ਦਈਏ ਤਾਂ ਮੰਜ਼ਿਲ ਜਿੱਤੀ ਜਾ ਸਕਦੀ ਹੈ। ਯਾਦ ਰੱਖੋ, ਜਿਹੜਾ ਚੱਲ ਰਿਹਾ ਏ ਉਹ ਮੰਜ਼ਿਲ ਤੱਕ ਪਹੁੰਚੇਗਾ ਹੀ, ਤੇ ਤੂੰ ਤਾਂ ਦੌੜ ਰਿਹਾ ਏ, ਹੁਣ ਤੈਨੂੰ ਕੋਈ ਵੀ ਨਹੀਂ ਰੋਕ ਸਕਦਾ, ਕਿਉਂਕਿ ਤੇਰਾ ਸੁਪਨਾ ਸਿਰਫ ਸੁਪਨਾ ਨਹੀਂ, ਇਹ ਤੇਰੀ ਕਿਸਮਤ ਦਾ ਰਸਤਾ ਏ। ਹੌਸਲੇ ਨਾਲ ਅੱਗੇ ਵਧਦਾ ਜਾ, ਦੇਖੀਂ ਸਾਰਾ ਅਸਮਾਨ ਤੈਨੂੰ ਸਲਾਮ ਕਰੇਗਾ। ਇਹ ਸਭ ਕਰਦੇ ਹੋਏ ਜੇ ਲੋਕ ਕਹਿਣ ਲੱਗ ਜਾਣ ਕਿ ਇਹ ਤਾਂ ਪਾਗਲ ਹੈ, ਤਾਂ ਸਮਝ ਲਓ ਕਿ ਤੁਸੀਂ ਸਹੀ ਰਾਹ 'ਤੇ ਹੋ। ਹੌਸਲੇ ਵਾਲੇ ਰਾਹ ਬਣਾਉਂਦੇ ਨੇ, ਜੋ ਸੋਚ ਲੈਂਦੇ ਨੇ ਉਹ ਕਰਕੇ ਦਿਖਾਉਂਦੇ ਨੇ। ਸੋ ਅੱਜ ਹੀ ਆਪਣੇ ਸੁਪਨੇ ਨੂੰ ਲਿਖੋ ਤੇ ਇੱਕ ਇੱਕ ਕਦਮ ਅੱਗੇ ਵਧਾਉਂਦੇ ਜਾਓ। ਤੁਸੀਂ ਮੰਜ਼ਿਲ ਜ਼ਰੂਰ ਪ੍ਰਾਪਤ ਕਰੋਗੇ। ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।